ਜਲੂਸ ਤਾਂ ਬਾਈ ਪਿੰਡ ਦਾ ਨਿਕਲ ਹੀ ਜਾਂਦਾਗਾ, ਕੱਢੀ ਤਾਂ ਜਾਂਦੇ ਹੋ ਬਾਈ।
ਵਾਰੀ ਤਾਂ ਗੱਲ ਜਾ ਰਹੀ ਹੈ ਵੀ ਖੜਾ ਹੈ, ਤੂੰ ਬੋਲ ਰਿਹਾ ਹੈ, ਠੀਕ ਹੈ, ਮੈਂ ਐਮਸੀ ਖੜਾ, ਮੈਨੂੰ ਬੋਲਣ ਦਾ ਅਧਿਕਾਰ ਨਹੀਂ ਹੈਗਾ?
ਕੁਲਦੀਪ ਥੋੜੂ ਕੱਢ ਰਿਹਾ।
ਬੋਲ ਯਾਰ, ਤੈਨੂੰ ਬੋਲਣ ਕੌਣ ਰੋਕਦਾ?
ਇੱਕ ਮਿੰਟ, ਇਹ ਸਮੱਸਿਆ ਕੀ ਆ ਗਈ? ਮੰਨ ਲਓ ਯਾਰ, ਮੰਨ ਕੇ ਚੱਲ 100 ਬੰਦਾ ਖੜਾ, ਮੈਂ ਉਹਨੂੰ ਆਖਿਆ, ਮੈਂ ਇੱਕ ਮਿੰਟ ਵੀ ਕੁਰਸੀ ਲਿਆ ਮਾੜਾ ਜਿਹਾ, ਮੈਂ ਬੋਲਣਾ 2 ਮਿੰਟ।
ਕੁਰਸੀ ਤੇ ਜਦੋਂ ਗੁਰਮੀਤ ਥੱਲੇ ਖੜਾ, ਤੂੰ
ਲੈ, ਕਹਿੰਦਾ ਕੁਰਸੀ।
ਬਾਈ ਜੀ, ਗੁਰਮੀਤ, ਹੈਲੋ, ਬਾਈ, ਹੈਲੋ ਵੱਡੇ ਵੀਰ, ਗੁਰਮੀਤ ਦਾ ਤੇ ਇਹਦਾ ਕੱਦ ਦੇਖ ਤੂੰ ਕਿੱਥੇ ਹੈਗਾ, ਠੀਕ ਹੈ? ਬੰਦੇ ਨੇ ਬੋਲਣਾ ਤਾਂ ਹਾਈਟ ਕਰਕੇ ਹੀ ਬੋਲੂਗਾ, ਐਵੇਂ ਨਹੀਂ ਬੋਲਿਆ ਜਾਂਦਾ ਹੈਗਾ ਗਾ। ਇਹ ਗੱਲਾਂ ਨਹੀਂ ਹੁੰਦੀਆਂ ਕੋਈ, ਇਹ ਕੋਈ ਪੋਲਿਟਿਕਸ ਨਹੀਂ। ਪੋਲਿਟਿਕਸ ਤਾਂ ਤੁਸੀਂ ਕਰ ਰਹੇ ਹੋ, ਰੱਜ ਕੇ ਪੋਲਿਟਿਕਸ ਕਰ ਰਹੇ ਹੋ ਯਾਰ। ਬਾਈ ਜੀ, ਪਹਿਲਾ ਨੰਬਰ ਤਾਂ ਤੁਹਾਡਾ ਪ੍ਰਧਾਨ ਹੀ ਨਹੀਂ ਮੌਜੂਦ ਹੈਗਾ ਇੱਥੇ, ਪ੍ਰਧਾਨ ਹੀ ਨਹੀਂ ਮੌਜੂਦ ਹੈਗਾ ਤੁਹਾਡਾ, ਤੁਹਾਡਾ ਪ੍ਰਧਾਨ ਹੀ ਨਹੀਂ ਮੌਜੂਦ ਹੈਗਾ ਇੱਥੇ। ਬਾਹਰ ਆਓ ਬਾਈ, ਬਾਹਰ। ਬਾਈ, ਰੌਲਾ ਨਹੀਂ ਹੈਗਾ, ਇਹ ਸੱਚ ਹੈ ਬਾਈ ਲੋਕਾਂ ਦੇ ਨਾਲ। ਬਾਈ ਜੀ।
ਬਹਿ ਕੇ ਸ਼ਾਂਤੀ ਨਾਲ ਕਰ ਲਓ ਗੱਲ, ਕਾਹਦੇ ਵਾਸਤੇ ਵੀ ਕਰੀ ਜਾਂਦੇ?
ਇੱਥੇ ਬੋਲ ਯਾਰ, ਆ ਲਿਆ ਯਾਰ ਚੇਅਰ, ਕਿਹੜਾ ਰੋਕਦਾ ਯਾਰ ਤੂੰ? ਆ ਕੁਰਸੀ ਲਈ ਬਾਈ ਚੱਕ ਕੇ ਯਾਰ, ਚੱਕੀ ਹੋ ਪਈ ਆ ਕੁਰਸੀ, ਲਿਆ ਚੱਕ ਕੇ। ਲੈ ਇੱਥੇ ਬੁਲਾਵਾਂਗੇ ਯਾਰ, ਬੋਲ ਕੁਲਦੀਪ ਬਾਈ, ਹੋ ਗਈ ਕੁਰਸੀ, ਇੱਥੇ ਬੋਲ। ਆ ਲੈ ਬਾਈ ਕੁਰਸੀ ਲਈ ਯਾਰ।
ਆ ਜਿਹੜੀ ਗੱਲ ਆ ਉਹ ਕਰੋ ਯਾਰ, ਕਾਹਦੇ ਵਾਸਤੇ?
ਆ ਲੈ ਕੁਰਸੀ ਲਈ, ਕੁਰਸੀ ਲਈ।
ਕੇ ਬੇਨਤੀ ਹੈ।
ਆ ਲੈ ਵੀਰੇ।
ਪਤਾ ਕੀ ਹੈ?
ਆ ਲੈ ਇੱਥੇ ਖੜ, ਖੜ ਇੱਥੇ ਖੜ। ਆ ਲੈ ਬਾਈ ਇੱਥੇ ਬੋਲ। ਇੱਕ ਮਿੰਟ ਬਾਈ, ਸਾਰੇ ਜਣੇ ਚੁੱਪ ਕਰੋ ਯਾਰ, ਚੁੱਪ ਬਾਈ। ਤਾਜਪੁਰੀਆ ਜੀ ਬੋਲੋ।
ਜੇ ਕਿਸੇ ਨੂੰ ਕੋਈ ਉੱਚੇ ਨੀਵੇਂ ਵਾਲੀ ਗੱਲ ਆ, ਥੋੜਾ ਪਿੱਛੇ ਹੋ ਜਾਓ। ਮੈਂ ਬੋਲਣ ਦਾ ਮਾਰਾ ਕੁਰਸੀ, ਕਿਉਂਕਿ 200 ਬੰਦੇ ਸਾਹਮਣੇ, ਹੁਣ ਮੈਂ ਇੱਥੇ ਖੜ ਕੇ ਤਾਂ ਬੋਲ ਨਹੀਂ ਸਕਦਾ।
ਨਹੀਂ ਬਾਈ, ਐਮਸੀ ਆ, ਤੂੰ ਬੋਲ ਸਕਦਾ।
ਠੀਕ ਹੈ।
ਕੋਈ ਨਹੀਂ ਰੋਕ ਸਕਦਾ।
ਹੁਣ ਪਹਿਲੀ ਗੱਲ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਠੀਕ ਹੈ, 13 ਐਮਸੀਆਂ ਦੇ ਵਿੱਚੋਂ ਮੈਂ ਵੀ ਐਮਸੀ ਆ ਮੌਜੂਦਾ, ਵੋਟਾਂ ਦੇ ਵਿੱਚ ਖੜਾ ਹੋ ਕੇ ਬਿਨਾਂ ਸਰਕਾਰ ਤੋਂ ਜਿੱਤਿਆ, ਠੀਕ ਹੈ ਜੀ ਗੱਲ। ਪਿੰਡ ਦੇ ਨਾਲ ਖੜਨਾ ਸਾਡੀ ਡਿਊਟੀ ਹੈ, ਅਸੀਂ ਪਹਿਲਾਂ ਖੜਦੇ ਰਹੇ। ਜਿਹੜੇ ਬੰਦੇ ਕਹਿੰਦੇ ਨੇ ਵੀ ਸਿਆਸਤ ਕਰਦਾ, ਪਹਿਲਾਂ ਤਾਂ ਉਹਨਾਂ ਦੀ ਉਹ ਆਪਦੀ ਦੇਣ ਦੱਸਦਾ ਨਹੀਂ ਪਿੰਡ ਦੇ ਕਿਹੜੇ ਮਸਲੇ ਤੇ ਬੋਲੇ ਨੇ ਅੱਜ ਤੱਕ ਆ ਕੇ, ਭਾਵੇਂ ਸਕੂਲ ਦਾ ਮੁੱਦਾ ਹੋਵੇ, ਭਾਵੇਂ ਪੁਲਿਸ ਲਾਈਨ ਵਾਲਾ ਮੁੱਦਾ ਹੋਵੇ। ਮੈਂ ਪੁੱਛਣਾ ਚਾਹੁੰਦਾ, ਜਿਹੜੀ ਪੰਚਾਇਤ ਅੱਜ ਕਹਿੰਦੀ ਸੀ ਪਿੰਡਾਂ ਦੀ ਰਾਏ ਲਵਾਂਗੇ, ਆਹ ਏਜੰਡਾ ਕੱਢਣ ਤੋਂ ਪਹਿਲਾਂ ਰਾਏ ਕਾਹਤੋਂ ਲਿੱਤੀ? ਜੇ ਅੱਜ ਲੋਕ ਅੱਜ ਬਾਹਰ ਨਿਕਲੇ, ਫੇਰ ਤੁਹਾਡੇ ਰਾਏ ਜ਼ਿਆਦਾ ਆ ਗਈ। ਜਿੱਦੇ ਬੀਬੜੀਆਂ ਵਾਲੀ ਜ਼ਮੀਨ ਵੇਚਣ ਦਾ ਮਤਾ ਪਾਇਆ ਸੀ, ਉਹਦੇ ਵਾਲੇ ਮੈਨੂੰ ਦਿਖਾਓ, ਉਹ ਕਿੱਥੇ ਨੇ ਪੱਤਰ ਤੁਹਾਡੇ, ਜਿਹੜੇ ਲੋਕਾਂ ਦੀ ਸਲਾਹ ਲੈਤੀ ਸੀ? ਲੈਤੀ ਕਿਸੇ ਦੀ ਰਾਏ ਤੁਹਾਡੇ ਤੋਂ?
ਨਹੀਂ ਬਾਈ, ਕਿਸੇ ਤੋਂ ਨਹੀਂ ਲੈਤੀ।
ਸੋ ਕਹਿਣ ਦਾ ਮਤਲਬ ਕੀ ਹੈ, ਪਹਿਲਾਂ ਤਾਂ ਹੰਡਿਆਏ ਵਾਲਿਓ ਤੁਹਾਨੂੰ ਵਧਾਈਆਂ, ਠੀਕ ਹੈ। ਮਾੜਾ ਜਿਹਾ ਵੀ ਬਣ ਕੇ ਨਾ ਰੱਖਿਆ ਕਰੋ ਹਿੰਮਤ ਯਾਰ, ਚਾਹੇ ਕੋਈ ਵੀ ਹੈ, ਚਾਹੇ ਮੈਂ ਆ। ਜੇ ਤੁਸੀਂ ਪਿੰਡ ਨਾਲ ਨਹੀਂ ਖੜ ਸਕਦੇ, ਤੁਹਾਡਾ ਇੱਥੇ ਪਿੰਡ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈਗਾ। ਮੈਂ ਸਾਫ਼ ਤੌਰ ਦੇ ਉੱਪਰ ਕਹਿਣਾ, ਮੈਂ ਖੁਦ ਇਸ ਨਗਰ ਨਿਗਮ ਵਧਾਉਣ ਵਾਲੇ ਮੁੱਦੇ ਦੇ ਵਿਰੋਧ ਦੇ ਵਿੱਚ ਆ ਜੀ।
ਬੋਲੇ ਸੋ ਨਿਹਾਲ।
ਅਸੀਂ ਅੱਜ ਦੇ ਇਹ ਇਕੱਲੇ ਮੁੱਦੇ ਤੇ ਨਹੀਂ ਬੋਲਿਆ, ਮੈਂ ਤਾਂ ਪਿੰਡ ਦੇ ਹਰ ਮੁੱਦੇ ਤੇ ਬੋਲਿਆ। ਜਿਹਨੂੰ ਤਕਲੀਫ ਆ ਉਹ ਆਪਦਾ ਬਾਇਓਡਾਟਾ ਬਰਾਬਰ ਦਿਖਾ ਦੇਣ ਵੀ ਭਾਈ ਅਸੀਂ ਵੀ ਆਹ ਆਹ ਪਿੰਡ ਦੇ ਕੰਮ ਕਰਾਏ ਨੇ। ਠੀਕ ਆ, ਮੈਂ ਘਰੋਂ ਮਾੜਾ ਜ਼ਰੂਰ ਆ, ਮੈਂ ਜੇਬ ਦੇ ਵਿੱਚੋਂ ਕੋਈ ਰੁਪਈਆ ਨਹੀਂ ਖਰਚ ਸਕਦਾ ਵਾਰਡ ਦੇ ਉੱਪਰ, ਬਿਨਾਂ ਸਰਕਾਰ ਤੋਂ ਪੈਸਾ ਲਾਉਣਾ ਔਖਾ। ਜਿਵੇਂ ਹੁਣ ਮੇਰਾ ਭਰਾ ਸੋਨੀ ਕਹਿੰਦਾ ਵੀ ਤੈਂ
ਮੇਰਾ ਨਾਮ ਵੀਡੀਓ ਚ ਨਾ ਲੈ ਭਰਾਵਾ।
ਕਿਉਂ ਜੀ?
ਸਿੱਧੀ ਗੱਲ ਆ, ਤੇਰੀ ਲਾਈਵ ਅਗਲਾ ਕੋਈ ਕੁਛ ਸੋਚਦਾ, ਕੁਛ ਸੋਚਦਾ।
ਨਹੀਂ, ਤੈਂ ਮੈਨੂੰ ਕਿਹਾ ਵੀ
ਥੱਲੇ ਥੱਲੇ ਕੋਈ ਗੱਲ ਕਰ।
ਮੈਂ ਥੱਲੇ ਕਿਉਂ?
ਨਹੀਂ ਬਾਈ, ਖੜਨ ਦੇ ਯਾਰ, ਖੜਨ ਦੇ, ਕੀ ਗੱਲ ਆ? ਦੇਖੋ ਜੀ, ਧੱਕਾ, ਸ਼ਰੇਆਮ ਧੱਕਾ ਕਰ ਰਿਹਾ। ਆ ਦੇਖੋ ਬਾਈ, ਆ ਦੇਖੋ, ਤੁਹਾਡੇ ਸਾਹਮਣੇ ਆ। ਆ ਦੇਖੋ ਜੀ, ਹਰ ਵਾਰੀ ਇਹੀ ਬੰਦੇ ਨੂੰ ਇੱਕ ਦਿੱਕਤ ਆ ਰਹੀ ਹੈ, ਇਸੇ ਬੰਦੇ ਨੂੰ ਤਕਲੀਫ ਹੁੰਦੀ ਹੈ ਜੀ ਹਰ ਵਾਰ।
ਮੁਰਦਾਬਾਦ।
ਬਾਈ ਜੀ, ਉਹਦੀ ਹਾਈਟ ਦੇਖ ਲਓ, ਗੱਲ ਕਰ ਰਿਹਾ।
ਮੇਰਾ ਨਾਮ ਵੀਡੀਓ ਤੂੰ ਗੱਲ ਗੱਲ ਤੇ ਨਾਂ ਲੈ ਕੇ ਉੱਥੇ ਪਹਿਲਾਂ
ਮੈਂ ਦੱਸਦਾ ਤੈਨੂੰ। ਮੈਂ ਦੱਸਦਾ ਤੈਨੂੰ, ਮੈਂ ਦੱਸਦਾ ਤੈਨੂੰ। ਤੂੰ ਮੈਨੂੰ ਇਹ ਗੱਲ ਕਹਿਣ ਵਾਲਾ ਕੌਣ ਹੁੰਦਾ ਹੈ ਵੀ ਤੈਂ ਜੇਬ ਚੋਂ ਕੀ ਰੁਪਏ ਲਾਇਆ ਬਾਹਰ? ਇਹ ਕੌਣ ਹੁੰਦਾ ਕਹਿਣ
ਮੈਂ ਤੈਨੂੰ ਇਹ ਕਹਿੰਦਾ, ਰਾਤ ਨੂੰ ਜਾ ਕੇ ਲਾਈਵ ਹੋ ਗਿਆ ਇਹ।
ਨਾ, ਐਮਸੀ ਡੇਢ ਚੋਂ
ਨਾ, ਐਮਸੀ ਉੱਥੇ ਤਾਂ ਹੋ ਸਕਦਾ ਯਾਰ। ਐਮਸੀ ਕੌਣ ਹੈਗਾ? ਐਮਸੀ ਕੌਣ ਆ? ਐਮਸੀ ਕੌਣ ਹੈ ਵੀਰੇ?
ਮੇਰੀ ਗੱਲ ਸੁਣ।
ਐਮਸੀ ਜੇਬ ਚੋਂ ਰੁਪਏ ਲਾਉਂਦੇ ਹੁੰਦੇ ਨੇ ਜੀ?
ਵੀਰੇ,
ਪਰ ਅਸੀਂ ਤਾਂ ਕੁਝ ਕੀਤਾ ਨਹੀਂ ਯਾਰ।
ਜਾ ਕੇ ਕਹਿੰਦਾ ਲਾਈਵ ਹੋ ਕੇ।
ਭਾਈ, ਇਹਨਾਂ ਦੀ ਸਰਕਾਰ ਚ ਆਹ ਕੁਛ ਤਾਂ ਨਹੀਂ ਹੋਇਆ ਸੀ। ਜੇ ਸਰਕਾਰ ਰਹੀ ਸੀ, ਇਹ ਕੁਛ ਤਾਂ ਨਹੀਂ ਹੋਇਆ ਸੀ। ਪਿੰਡ ਤੋਂ ਬਿਨਾਂ ਪੁੱਛੇ ਕੋਈ ਮਤੇ ਨਹੀਂ ਸੀ ਪਾਸ ਹੁੰਦੇਗੇ, ਅੱਜ ਜਿਵੇਂ ਤੁਸੀਂ ਕਰ ਰਹੇ ਹੋ।
ਇੱਕ ਮਿੰਟ, ਗੱਲ ਸੁਣ। ਵੱਡੀ ਚੀਜ਼ਾਂ ਜੇ ਆਪਾਂ ਕਿਤੇ ਜਾ ਕੇ ਕੋਈ ਮੁੱਦਾ ਕਿਤੇ ਵੀ।
ਨਹੀਂ ਨਹੀਂ ਨਹੀਂ, ਖੜਨ ਦੇ ਯਾਰ, ਗੱਲ ਕਰੋ।
ਹੱਲ ਕਰੋ ਵੀਰੇ।
ਹੱਲ ਮੈਂ ਕੀ ਹੱਲ ਕਰਦਾ ਵੀਰੇ? ਮੇਰਾ ਕੰਮ ਹੈ।
ਹੱਲ ਕੀ ਆ ਇਹਦਾ? ਇੱਕੋ ਹੀ ਹੱਲ ਆ, ਕੈਂਸਲ ਕਰੋ ਮਤਾ।
ਬਾਈ ਜੀ, ਪਹਿਲੇ ਨੰਬਰ ਤੇ ਤੁਸੀਂ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਵੀਰ ਜੀ, ਹੈਲੋ ਬਾਈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰ ਜੀ।
ਕਰਨਾ ਹੁੰਦਾ ਡੀਸੀ ਦਾ।
ਬਿਲਕੁਲ, ਇੱਕ ਮਿੰਟ ਗੱਲ ਸੁਣੋ।
10 ਐਮਸੀਆਂ ਦਾ ਬਹੁਮਤ ਆ ਲਿਖ ਕੇ ਦੇ ਆਉਂਦੇ, ਆਪਾਂ ਇਹ ਮੌਕਾ ਨਹੀਂ ਦੇਣਾ ਸੀ।
ਵੀਰ ਜੀ। ਖਾਨ ਸਾਹਿਬ, ਇੱਕ ਮਿੰਟ। ਸੋਨੀ ਜੀ, ਸੋਨੀ ਜੀ, ਬਾਈ ਜੀ, ਇੱਕ ਮੈਂ ਬੇਨਤੀ ਇਹ ਕਰਦਾ, ਤੁਹਾਡੇ ਮੰਮੀ ਐਮਸੀ ਨੇ, ਉਹ ਕਿਉਂ ਨਹੀਂ ਆਏ ਜੀ? ਤੁਹਾਡੇ ਮਾਤਾ ਜੀ ਐਮਸੀ ਨੇ, ਉਹ ਬੋਲਣ, ਤੁਸੀਂ ਕਿਉਂ ਬੋਲ ਰਹੇ? ਇੱਧਰ ਗੱਲ ਦਾ ਜਵਾਬ ਦੇ ਦਿਓ। ਤੁਹਾਡੇ ਬਾਈ ਜੀ, ਇੱਕ ਮਿੰਟ, ਇੱਕ ਮਿੰਟ, ਗੱਲ ਯਾਰ ਉੱਧਰ ਤਾਂ ਗੱਲ ਕਰ ਲੈਣ ਦਿਓ। ਇਹ ਪਿੰਡ, ਮੈਂ ਪਿੰਡ ਦਾ ਵਸਨੀਕ ਹਾਂ ਬਾਈ ਜੀ, ਮੈਂ ਵੀ ਹੈ।
ਚੈਨਲ ਕਿਹੜਾ ਚੱਲਦਾ ਤੇਰਾ?
ਕਿਹਦਾ? ਮੇਰਾ ਆਪਦਾ ਪਰਸਨਲ ਚੈਨਲ ਆ।
ਪਰਸਨਲ ਚੱਲਦਾ?
ਕਾਹਦਾ ਹੈ?
ਸਰਕਾਰੀ ਦਫ਼ਤਰ ਜਾ ਕੇ ਤੂੰ ਵੀਡੀਓ ਕਿਵੇਂ ਬਣਾ ਸਕਦਾ?
ਕਿਉਂ ਬਣਾ ਨਹੀਂ ਸਕਦਾ? ਕੀ ਗੱਲ ਆ, ਤੁਸੀਂ ਬਣਾ ਸਕਦੇ ਹੋ? ਆਹ ਦੇਖੋ ਜੀ ਕਿਸ ਤਰ੍ਹਾਂ।
ਗੱਲ ਗੱਲ ਤੇ ਜਾ ਕੇ ਅਗਲੇ ਨੂੰ ਮੁੜ ਕੇ ਪੈਸੇ ਮੰਗਣ ਲੱਗ ਜਾਂਦਾ। ਗੱਲ ਗੱਲ ਤੇ ਜਿਹੜਾ ਕੋਈ ਪੱਤਰਕਾਰ ਆ, ਉਹ ਵੀਡੀਓ ਬਣਾ ਲਓ।
ਦੇਖੋ,
ਜਿਹੜੇ ਕੋਲੇ ਕੋਈ ਬੰਦ ਕਰ
ਇੱਕ ਮਿੰਟ ਬਾਈ ਜੀ, ਬਾਈ ਆਹ ਧੱਕਾ ਨਾ ਕਰ, ਠੀਕ ਹੈ ਨਾ? ਇਹ ਧੱਕਾ ਨਾ ਕਰ, ਠੀਕ ਹੈ ਜੀ। ਆਹ ਦੇਖੋ ਜੀ ਬਾਈ ਜੀ, ਕਿਵੇਂ ਧੱਕਾ ਕਰ ਰਿਹਾ ਹੈਗਾ, ਇਹਨਾਂ ਦੀ ਬੌਖਲਾਹਟ ਆ। ਕੌਣ ਡਰਾ ਕੇ ਆਇਆ ਬਾਈ ਜੀ? ਕੋਈ ਸਬੂਤ ਹੈਗਾ? ਸਬੂਤ ਹੈਗਾ? ਸਬੂਤ ਹੈਗਾ? ਸਬੂਤ ਹੈਗਾ? ਬਾਈ ਜੀ, ਤੁਹਾਡਾ ਵੀ ਸਾਰਾ ਪਤਾ। ਬਾਬਾ ਜੀ, ਇਹ ਨਾ ਗੱਲ ਕਰੋ, ਤੁਹਾਡਾ ਵੀ ਸਾਰਾ ਪਤਾ। ਉਹ ਝੂਠੇ ਪਰਚੇ ਪਵਾਉਣ ਵਾਲਾ ਤੂੰ, ਝੂਠੇ ਪਰਚੇ ਪਵਾਉਣ ਵਾਲਾ ਵੀਰੇ, ਸ਼ਰਮ ਤੂੰ ਕਰ, ਸ਼ਰਮ ਤੂੰ ਕਰ, ਉਹ ਸ਼ਰਮ ਤੂੰ ਕਰ ਯਾਰ, ਤੇਰੇ ਤੋਂ ਛੋਟੀ ਉਮਰ ਦਾ। ਸਰ, ਸਰ, ਬੇਨਤੀ ਹੈ ਸਰ, ਸਰ। ਪੱਤਰਕਾਰ ਆ ਜੀ, ਪੱਤਰਕਾਰ ਸਾਰੇ ਨਾਲ ਖੜੇ ਆ ਸਰ।
ਆਜੋ ਜੀ, ਆਜੋ। ਆਹ ਦੇਖੋ ਜੀ, ਗੁਰਮੀਤ ਬਾਵਾ ਧਮਕੀਆਂ ਦਿੰਦਾ, ਇਸ ਤਰ੍ਹਾਂ ਧਮਕੀਆਂ ਦਿੰਦਾ। ਇਹ ਆ ਨਗਰ ਕੌਂਸਲ ਦੇ ਐਮਸੀ ਇਹਨਾਂ ਦੇ।
ਦੇਖੇ, ਗੱਲ ਤਾਂ ਕੱਚੀ ਗੱਲ ਦਾ ਫਾਇਦਾ ਨਹੀਂ ਜਿਹੜੇ ਕੋਈ।
ਬਾਈ ਜੀ, ਮੈਂ ਤਾਂ ਸਵਾਲ ਹੀ ਪੁੱਛਿਆ, ਤੁਹਾਡੇ ਮਾਤਾ ਜੀ ਐਮਸੀ ਆ, ਉਹ ਬੋਲਣ। ਤੂੰ ਕੌਣ ਹੁੰਨਾ ਵੀਰੇ ਇੱਥੇ ਖੜ ਕੇ ਬੋਲਣ ਵਾਲਾ? ਤੂੰ ਕੌਣ ਹੁੰਨਾ? ਮੈਨੂੰ ਇਹ ਦੱਸ ਵੀਰੇ, ਤੂੰ ਕੌਣ ਆ? ਤੂੰ ਕੌਣ ਆ? ਤੂੰ ਕੌਣ ਆ ਵੀਰੇ? ਤੂੰ ਕੌਣ ਆ? ਆਮ ਪਬਲਿਕ ਦੇ ਆ। ਅਸੀਂ ਹਾਰ ਗਏ, ਅਸੀਂ ਹਾਰ ਗਏ ਜੀ।
ਉਹਨੂੰ ਚੁੱਪ ਕਰ ਓਏ।